ਪੰਜਾਬ ਸਰਕਾਰ ਦੇ ਵੱਲੋਂ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਇਕੱਤੀ ਜੂਨ ਤੋਂ ਪਹਿਲਾਂ ਪਹਿਲਾਂ ਤੁਸੀਂ ਸਰਕਾਰੀ ਸ਼ਾਮਲਾਟ ਜ਼ਮੀਨ ਛੱਡ ਦੇਵੋ, ਨਹੀਂ ਤਾਂ ਸਰਕਾਰ ਦੇ ਵੱਲੋਂ ਛਡਵਾਈ ਜਾਵੇਗੀ ਅਤੇ ਪਿੰਡਾਂ ਵਿੱਚ ਹਜ਼ਾਰਾਂ ਏਕੜ ਜ਼ਮੀਨ ਸ਼ਾਮਲਾਟ ਲੋਕਾਂ ਦੇ ਵੱਲੋਂ ਦੱਬੀ ਗਈ ਹੈ। ਤੇ ਜੇਕਰ ਨਾਭਾ ਬਲਾਕ ਦੇ ਪਿੰਡ ਥੂਹੀ ਪੱਤੀ ਦੇ ਕਿਸਾਨ ਵਰਿਆਮ ਸਿੰਘ ਦੀ ਗੱਲ ਕੀਤੀ ਜਾਵੇ ਤਾਂ ਕਿਸਾਨ ਦੇ ਵੱਲੋਂ ਸੂਬੇ ਭਰ ਦੇ ਵਿੱਚੋਂ ਪਹਿਲ ਕਦਮੀ ਕਰਦੇ ਹੋਏ ਆਪਣੀ ਜ਼ਮੀਨ ਵਿੱਚੋਂ ਸ਼ਾਮਲਾਟ ਛੇ ਵਿਸਵੇ ਜ਼ਮੀਨ ਛੱਡ ਕੇ ਸਰਕਾਰ ਨੂੰ ਸਪੁਰਦ ਕਰ ਦਿੱਤੀ ਹੈ। ਇਸ ਮੌਕੇ ਤੇ ਕਿਸਾਨ ਵਰਿਆਮ ਸਿੰਘ ਨੇ ਕਿਹਾ ਕਿ ਜੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਪੰਚਾਇਤੀ ਜ਼ਮੀਨ ਛਡਵਾਉਣ ਦਾ ਬੀੜਾ ਚੁੱਕਿਆ, ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ, ਕਿਉਂਕਿ ਜੇਕਰ ਪੰਚਾਇਤੀ ਜ਼ਮੀਨਾਂ ਛਡਵਾਈਆਂ ਜਾਣਗੀਆਂ ਤਾਂ ਹੀ ਪਿੰਡਾਂ ਦੇ ਵਿਕਾਸ ਹੋਣਗੇ। ਤੇ ਉਹਨਾਂ ਦੇ ਵੱਲੋਂ ਭਗਵੰਤ ਸਿੰਘ ਮਾਨ ਦੀ ਸੋਚ ਦੀ ਸ਼ਲਾਘਾ ਕੀਤੀ ਹੈ। ਉਹਨਾਂ ਨੇ ਕਿਹਾ ਕਿ ਇਹ ਸਾਡੀ ਜ਼ਮੀਨ ਦਾਦੇ ਪੜਦਾਦਿਆਂ ਦੀ ਹੈ ਤੇ ਛੇ ਵਿਸਵੇ ਜ਼ਮੀਨ ਅਸੀਂ ਲਗਾਤਾਰ ਵਾਹ ਰਹੇ ਸੀ, ਜਿਸ ਕਰਕੇ ਮੈਂ ਸੋਚਿਆ ਕਿ ਸਭ ਤੋਂ ਪਹਿਲਾਂ ਮੈਂ ਪੰਚਾਇਤੀ ਸ਼ਾਮਲਾਟ ਜ਼ਮੀਨ ਛੱਡਾਂ ਅਤੇ ਅੱਜ ਇਹ ਉਪਰਾਲਾ ਕੀਤਾ ਹੈ। ਤੇ ਜੇਕਰ ਸਾਰੇ ਕਿਸਾਨ ਵਰਿਆਮ ਸਿੰਘ ਦੀ ਸੋਚ ਦੇ ਨਾਲ ਸਹਿਮਤ ਹੋ ਜਾਣ ਤਾਂ ਲੜਾਈ ਝਗੜੇ ਹੀ ਖਤਮ ਹੋ ਜਾਣਗੇ। ਉਧਰ ਦੂਜੇ ਪਾਸੇ ਇਸ ਮੌਕੇ ਤੇ ਨਾਭਾ ਦੇ ਐਸਡੀਐਮ ਤਰਸੇਮ ਚੰਦ ਨੇ ਕਿਹਾ ਕਿ ਜੋ ਵਰਿਆਮ ਸਿੰਘ ਦੇ ਵੱਲੋਂ ਪੰਚਾਇਤੀ ਸ਼ਾਮਲਾਟ ਜ਼ਮੀਨ ਛੱਡੀ ਗਈ ਹੈ, ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਤੇ ਜੇਕਰ ਸਾਰੇ ਹੀ ਕਿਸਾਨ ਵਰਿਆਮ ਸਿੰਘ ਵਾਂਗੂ ਆਪਣੇ ਆਪ ਜ਼ਮੀਨ ਛੱਡ ਦੇਣ ਤਾਂ ਲੜਾਈ ਝਗੜੇ ਵੀ ਘੱਟ ਹੋ ਜਾਣਗੇ। ਉਹਨਾਂ ਨੇ ਕਿਹਾ ਕਿ ਜੋ ਕਿਸਾਨ ਵਰਿਆਮ ਸਿੰਘ ਵੱਲੋਂ ਭੇਜੇ ਉਪਰਾਲਾ ਕੀਤਾ ਗਿਆ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਡੇ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਪਹਿਲ ਕਦਮੀ ਕੀਤੀ ਆ। ਜਿੰਨੇ ਵੀ ਨਜਾਇਜ਼ ਕਬਜ਼ੇ ਨੇ, ਲ- ਉਹਨਾਂ ਨੇ ਮਤਲਬ ਇਕੱਤੀ ਮਈ ਤੱਕ ਕਿਹਾ ਵੀ ਆਪ ਮੁਹਾਰੇ ਛੱਡੋ। ਮੈਂ ਲਗਭਗ ਸਾਲ ਪਹਿਲਾਂ ਇਹ ਜ਼ਮੀਨ ਛੱਡਣੀ ਚਾਹੁੰਦਾ ਸੀ ਸ਼ਾਮਲਾਟ, ਕਿਉਂਕਿ ਮੈਨੂੰ ਸ਼ੱਕ ਸੀ। ਮੈਂ ਆਪਦੀ ਮਿੰਨਤੀ ਕੀਤੀ ਲਗਭਗ ਚਾਰ ਪੰਜ ਵਿਸਵੇ ਥਾਂ ਜਿਹੜਾ ਕਿ ਸ਼ਾਮਲਾਟ ਦਾ ਮੇਰੇ ਵਿੱਚ ਰਲਿਆ ਸੀ ਬਜ਼ੁਰਗਾਂ ਵੇਲੇ ਦਾ। ਦੇਖੋ, ਮੈਨੂੰ ਤਾਂ ਬਜ਼ੁਰਗਾਂ ਤੋਂ ਮਿਲੀ ਹੈ ਵਿਰਾਸਤ ਦੇ ਵਿੱਚ। ਤੇ ਮੈਂ ਇੱਕ ਐਪਲੀਕੇਸ਼ਨ ਦਿੱਤੀ ਸੀ ਸਤਾਈ ਪੰਜ ਦੋ ਹਜ਼ਾਰ ਬਾਈ ਨੂੰ ਵੀ ਜਿੰਨੇ ਵੀ ਨਜਾਇਜ਼ ਕਬਜ਼ੇ ਨੇ ਉਹ ਛਡਵਾਏ ਜਾਣ। ਬੀਡੀਪੀਓ ਦਫ਼ਤਰ ਤੇ ਪੰਚਾਇਤ ਦੇ ਵੀ ਧਿਆਨ 'ਚ ਲਿਆਂਦਾ ਸੀ ਇਹ ਮਾਮਲਾ। ਲਗਭਗ ਸਾਲ ਸਮਾਂ ਬੀਤ ਗਿਆ, ਜਦੋਂ ਕੋਈ ਸੁਣਵਾਈ ਨਹੀਂ ਤੇ ਫਿਰ ਮੈਂ ਆਪਣੀ ਖੁਸ਼ੀ ਨਾਲ ਛੱਡ ਰਿਹਾ ਜੀ।
ਕਿੰਨੀ ਜ਼ਮੀਨ ਛੱਡ ਰਹੇ ਹੋ ਤੁਸੀਂ?
ਇਹ ਜੀ ਲਗਭਗ ਪੰਜ ਛੇ ਵਿਸਵੇ ਥਾਂ ਆ ਜੀ।
ਪੰ- ਪਿੰਡ 'ਚ ਕਿੰਨੀ ਪੰਚਾਇਤੀ ਸ਼ਾਮਲਾਟ ਆ ਜਿਹੜੀ?
ਦੇਖੋ ਜੀ, ਇਹ ਵਿਸਾ ਹੈਗਾ ਪੰਚਾਇਤ ਦਾ, ਇਸ ਸੰਬੰਧ 'ਚ ਪੰਚਾਇਤ ਹੀ ਦੱਸ ਸਕਦੀ ਹੈ।
ਹੈਗੀ ਤਾਂ ਕਾਫੀ ਹੋਣੀ।
ਦੇਖੋ ਜੀ, ਇਸ ਵਿਸ਼ੇ ਤੇ ਤਾਂ ਪੰਚਾਇਤ ਹੀ ਦੱਸ ਸਕਦੀ ਹੈ ਵੀ ਕਿੰਨੀ ਆ।
ਜੇ ਤੁ
ਤੁਹਾਡੇ ਮਨ 'ਚ ਕਿਵੇਂ ਹੈ ਵੀ ਜਿਹੜਾ ਹੈਗਾ ਛੱਡਣੀ ਹੈਗੀ? ਕਿਉਂ ਨਹੀਂ ਤਾਂ ਅਗਲਾ ਕਹਿੰਦਾ ਵੀ ਜਦੋਂ ਸਰਕਾਰ ਛਡਾਊਗੀ ਉਦੋਂ ਛੱਡਾਂਗੇ, ਦੇਖਾਂਗੇ ਵੀ।
ਪਤਾ ਪਤਾ ਕੀ ਆ ਜੀ, ਦੇਖੋ ਜਿਹੜੇ ਲੋਕ ਭਲਾਈ ਦੇ ਕੰਮ ਹੁੰਦੇ ਨੇ, ਸ਼ਾਮਲੈਟ ਇਸ ਕਰਕੇ ਆ ਵੀ ਜੇ ਉਹ ਆਮਦਨ ਵਧੂਗੀ ਪੰਚਾਇਤ ਦੀ, ਉਹਦੇ ਨਾਲ ਪਿੰਡ ਦਾ ਵਿਕਾਸ ਹੋਣਾ। ਚਲੋ ਇਹ ਚੀਫ ਮਿਨਿਸਟਰ ਦਾ ਧੰਨਵਾਦ ਵੀ ਕਰਦੇ ਹਾਂ ਅਸੀਂ ਜਿਨ੍ਹਾਂ ਨੇ ਪਹਿਲ ਕਦਮੀ ਕੀਤੀ, ਨਾਲ ਨਾਲ ਬੇਨਤੀ ਕਰਦੇ ਹਾਂ ਵੀ ਜਿੰਨੇ ਅਸਰ ਰਸੂਖ ਵਾਲੇ ਲੋਕ ਨੇ ਪੱਖਪਾਤ ਨਾ ਕੀਤਾ ਜਾਵੇ, ਟੋਟਲ ਸਭ ਤੋਂ ਛਡਵਾਈ ਜਾਵੇ।
ਇਹ ਮੁੱਖ ਮੰਤਰੀ ਨੇ ਕਹਿਤਾ, ਜਦੋਂ ਸੁੱਖ ਵਿਲਾਸ ਦਾ ਨਾਂ ਵੀ ਵਿੱਚ ਆ ਗਿਆ ਧਨਾਢ ਲੋਕਾਂ ਦਾ, ਉਹ ਤਾਂ ਲੱਗਦਾ ਵੀ ਇੱਕ ਇਕੁਅਲ ਚੱਲਣਗੇ ਸਾਰੇ।
ਦੇਖੋ ਜੀ, ਉਹ ਪਹਿਲ ਕਦਮੀ ਬਹੁਤ ਵਧੀਆ ਕੀਤੀ ਹੈ ਚੀਫ ਮਿਨਿਸਟਰ ਨੇ। ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਮੈਂ ਇੱਕ ਆਮ ਕਿਸਾਨ ਹੋਣ ਦੇ ਨਾਤੇ ਧੰਨਵਾਦ ਕਰਦਾ ਜੀ ਸਰਕਾਰ ਦਾ।
ਜਿਵੇਂ ਤੁਸੀਂ ਆਪ ਮੁਹਾਰੇ ਛੱਡੀ ਆ, ਹੋਰ ਪੰਜਾਬ ਦੇ ਵੀ ਬਥੇਰੇ ਲੋਕ ਹੋਣਗੇ ਜਿਨ੍ਹਾਂ ਨੇ ਜਿਨ੍ਹਾਂ ਕੋਲੇ ਹੈਗੀ ਆ, ਉਹਨਾਂ ਨੂੰ ਕੀ ਮੈਸੇਜ ਤੁਸੀਂ ਦੇਣਾ ਚਾਹੁੰਦੇ ਹੋ ਜਿਵੇਂ ਤੁਸੀਂ ਉਪਰਾਲਾ ਕੀਤਾ?
ਮੈਸੇਜ ਤਾਂ ਇਹੀ ਹੈ ਜੀ, ਬੇਨਤੀ ਹੈ ਵੀ ਜਿਵੇਂ ਮੈਂ ਪਹਿਲ ਕਦਮੀ ਕੀਤੀ ਹੈ ਸਭ ਨੂੰ ਕਰਨੀ ਚਾਹੀਦੀ ਹੈ, ਕਿਉਂਕਿ ਇਹ ਭਲਾਈ ਦਾ ਕੰਮ ਆ ਜੀ। ਇਸ ਕਰਕੇ ਸਭ ਨੂੰ ਹੀ ਛੱਡਣੀ ਚਾਹੀਦੀ ਆ। ਕਿਸੇ ਕੋਲ ਥੋੜ੍ਹੀ ਆ, ਬਹੁਤੀ ਆ, ਮੈਟਰ ਥੋੜ੍ਹੀ ਬਹੁਤੀ ਦਾ ਨਹੀਂ, ਗੱਲ ਤਾਂ ਮਤਲਬ ਸਹੀ ਕੰਮ ਦਾ ਜੀ।
ਠੀਕ।
ਜਦੋਂ ਪਿੰਡ ਦੇ ਵਰਿਆਮ ਸਿੰਘ ਨੇ, ਇਹਨਾਂ ਨੇ ਪਹਿਲ ਕਦਮੀ ਕੀਤੀ ਆ, ਸ਼ਾਮਲਾਟ ਜ਼ਮੀਨ ਛੱਡੀ ਆ ਜੀ।
ਸਭ ਤੋਂ ਪਹਿਲਾਂ ਮੈਂ ਸਰਦਾਰ ਭਗਵੰਤ ਸਿੰਘ ਮਾਨ ਸੀ ਐਮ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਸ਼ਾਮਲਾਟ ਛੁਡਾਉਣ ਦਾ ਇੱਕ ਮੁਹਿੰਮ ਚਲਾਈ ਹੈ ਜੀ। ਅਤੇ ਨਾਲ ਨਾਲ ਸਾਡੇ ਗੁਰਦੇਵ ਸਿੰਘ ਦੇਵਮਾਨ ਐਮ ਐਲ ਏ ਨਾਭਾ ਜੀ, ਉਹਨਾਂ ਦੇ ਵੀ ਮਤਲਬ ਕਿ ਬਹੁਤ ਧੰਨਵਾਦ ਕਰਦਾ, ਕਿਉਂਕਿ ਉਹ ਵਧੀਆ ਕੰਮ ਕਰ ਰਹੇ ਨੇ ਅਲੱਗ ਅਲੱਗ ਇਲਾਕਿਆਂ ਦੇ ਵਿੱਚੋਂ ਸਾਡੇ ਨੇ। ਧੰਨ ਉਹਦੇ ਨਾਲ ਧੰਨਵਾਦ ਮੈਂ ਸਾਡੇ ਬਰਿਆਮ ਸਿੰਘ ਥੂਹੀ ਇਹਨਾਂ ਦਾ ਵੀ ਕਰਦਾ, ਜਿਨ੍ਹਾਂ ਨੇ ਪਿੰਡ ਦੇ ਵਿੱਚ ਪਹਿਲ ਕਦਮੀ ਕੀਤੀ, ਸ਼ਾਮਲਾਟ ਛੱਡੀ ਜੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਇਹ ਉਪਰਾਲੇ ਕਰਨੇ ਚਾਹੀਦੇ ਨੇ। ਸਦੋਂ ਜਿੰਨਾ ਚਿਰ ਚਲੋ ਬਾਹਲੀ ਕਿ ਇਹਨਾਂ ਨੂੰ ਪਤਾ ਨਹੀਂ ਸੀ ਵੀ ਮਤਲਬ ਸ਼ਾਮਲਾਟ ਆ, ਇੱਕ ਸਾਲ ਪਹਿਲਾਂ ਇਹਨਾਂ ਨੂੰ ਪਤਾ ਲੱਗਿਆ ਤਾਂ ਇਹਨਾਂ ਨੇ ਮਿਹਨਤੀ ਕਰਕੇ ਵੀਡੀਓ ਦਫ਼ਤਰ ਜਾਂ ਪੰਚਾਇਤ ਨੂੰ ਇਹਨਾਂ ਨੇ ਇੱਕ ਅਰਜ਼ੀਆਂ ਦਿੱਤੀਆਂ, ਉਹ ਹੁਣ ਤੱਕ ਕੋਈ ਧਿਆਨ ਨਹੀਂ ਦਿੱਤਾ। ਆਖਰਕਾਰ ਉਹਨਾਂ ਨੇ ਸਲਾਹ ਕਰਕੇ ਇਹ ਆਪ ਇਹਨਾਂ ਨੇ ਛੱਡ ਦਿੱਤੀ।
ਵਧੀਆ ਉਪਰਾਲਾ, ਜੇ ਸਾਰੀ ਪੰਜਾਬ ਇਹ ਇਸ ਤਰ੍ਹਾਂ ਸਾਡਾ ਕੋਈ ਲੜਾਈ ਝਗੜਾ ਨਹੀਂ ਹੋਣਾ।
ਬਹੁਤ ਵਧੀਆ, ਦੇਖੋ ਬਹੁਤ ਵਧੀਆ ਉਪਰਾਲਾ ਜੀ, ਇਹਨਾਂ ਦਾ ਮੈਂ ਧੰਨਵਾਦ ਕਰਦਾ ਵੀ ਇਹਨਾਂ ਨੇ ਮਿਲ ਕੇ ਛੱਡੀ ਸ਼ਾਮਲਾਟ, ਅਤੇ ਹੋਰ ਵੀ ਕਿਸਾਨਾਂ ਨੂੰ ਵੀ ਦੇਖੋ ਇਹ ਸ- ਸਰਕਾਰ ਦੀ ਪਾਲਣਾ ਕਰਨੀ ਚਾਹੀਦੀ ਹੁੰਦੀ ਸੀ।
ਇਹ ਕਾਫੀ ਤੁਹਾਡੇ ਪਿੰਡ 'ਚ ਸ਼ਾਮਲਾਟ, ਜੇ ਸਾਰੀ ਛੱਡਣ ਤਾਂ ਵਿਕਾਸ ਵੀ ਵਧੀਆ ਹੋਊਗਾ ਪਿੰਡ ਦਾ।
ਦੇਖੋ ਸਾਡੀ ਛੋਟੀ ਉਮਰ ਹੋਣ ਕਰਕੇ ਸਾਨੂੰ ਹਜੇ ਇੰਨਾ ਤਜਰਬਾ ਨਹੀਂ ਵੀ ਕਿੰਨੀ ਕੁ ਸ਼ਾਮਲਾਟ ਹੈ। ਇਹ ਤਾਂ ਦੇਖੋ ਪੰਚਾਇਤ ਆਪਣੇ ਕਢਾਊਗੇ, ਪਟਵਾਰੀ ਸਾਹਿਬ ਵੀ ਦੱਸਣਗੇ ਵੀ ਕਿੰਨੀ ਸਾਡੇ ਪਿੰਡ ਦੇ ਵਿੱਚ ਰਕਬਾ ਹੈਗਾ ਜੀ, ਉਹ ਵੀ ਮਤਲਬ ਕਿ ਦੱਸ ਕੇ ਮਤਲਬ ਕਿ ਅੱਗੇ ਕਾਰਵਾਈ ਚੱਲ ਪਊ।
ਹੋਰ ਆਜੋ ਪਰ ਤੁਸੀਂ ਪੰਚਾਇਤ ਮੈਂਬਰ ਹੋ, ਜਿਹੜਾ ਵਰਿਆਮ ਸਿੰਘ ਨੇ ਪਹਿਲ ਕਦਮੀ ਕੀਤਾ, ਕਿਸ ਤਰ੍ਹਾਂ ਦੇਖਦੇ ਹੋ?
ਪੰਚਾਇਤ ਮੈਂਬਰ। ਹਾਂਜੀ ਹਾਂਜੀ। ਅਸੀਂ ਤਾਂ ਜੀ ਇਹਨਾਂ ਦੀ ਸੋਚ ਨੂੰ ਸਲਾਮ ਕਰਦੇ ਹਾਂ ਵੀ ਇਹਨਾਂ ਨੇ ਇੰਨਾ ਵਧੀਆ ਸੋਚਿਆ। ਊਂ ਵੀ ਖੈਰ ਇਹ ਬਹੁਤ ਵਧੀਆ ਸੋਚ ਦੇ ਮਾਲਕ ਨੇ ਜੀ। ਚਲੋ ਜੇ ਇਹਨਾਂ ਨੇ ਪਹਿਲ ਕਦਮੀ ਕਰੀ, ਇਹਨਾਂ ਨੂੰ ਦੇਖ ਕੇ ਹੋਰ ਵੀ ਕਿਸਾਨਾਂ ਨੂੰ, ਚਲੋ ਜਿੰਨਾ ਟਾਈਮ ਬਾਹਰ ਲਿਆ ਕੋਈ ਗੱਲ ਨਹੀਂ, ਹੁਣ ਸਰਕਾਰ ਦੀ ਉਹ ਜਿਹੜੀ ਅਮਾਨਤ ਆ ਉਹਨਾਂ ਨੂੰ ਸੰਭਾਉਣੀ ਚਾਹੀਦੀ ਹੈਗੀ, ਤਾਂ ਜੋ ਪੰਚਾਇਤ ਦਾ ਜਿਹੜਾ ਪੈਸਾ ਹੋਰ ਵਧੂਗਾ ਜੀ, ਪਿੰਡਾਂ ਦੇ ਵਿਕਾਸ 'ਚ ਹੋਰ ਲੱਗੇ ਜੀ।
ਪੰਚਾਇਤ ਦੀ ਕਿੰਨੀ ਕੁ ਜ਼ਮੀਨ ਹੈ ਸ਼ਾਮਲਾਟ, ਤੁਹਾਨੂੰ ਪਤਾ ਹੋ ਪੰਚਾਇਤ ਮੈਂਬਰ?
ਸਾਡੇ ਜੀ ਇਹ ਦੋ ਪਿੰਡ ਨੇ ਜੀ, ਦੋ ਪਿੰਡਾਂ ਦੀਆਂ ਦੋ ਹੀ ਪੰਚਾਇਤਾਂ ਨੇ ਜੀ, ਅਲੱਗ-ਅਲੱਗ ਉਹ ਹੈ ਜੀ।
ਹੂੰ ਹੂੰ
ਇੱਕ ਸਾਈਡ ਤਾਂ ਮੈਨੂੰ ਲੱਗਦਾ ਜੀ ਜੇ ਜ਼ਿਆਦਾ ਨਹੀਂ ਪੰਜਾਹ ਸੱਠ ਵਿੱਘੇ ਹੈ ਜੀ, ਦੂਜੀ ਸਾਈਡ ਤਾਂ ਦੂਏ ਸਰਪੰਚ ਨੂੰ ਪਤਾ ਜੀ।
ਹੂੰ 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 ਤੇ ਜੇ ਪੰਜਾਹ ਸੱਠ ਸਾਰੀ ਛੱਡ ਦੇਣਾ ਤਾਂ ਵਧੀਆ ਵਿਕਾਸ ਵੀ ਹੋਊਗਾ।
ਹਾਂ ਪੰਜਾਹ ਸੱਠ ਦੇ ਵਿੱਚੋਂ ਜੀ ਮੈਨੂੰ ਲੱਗਦਾ ਪੈਂਤੀ ਚਾਲੀ ਵਿੱਘੇ ਹੀ ਹੈ ਜੀ, ਬਾਕੀ ਸਾਰੀ ਦੱਬੀ ਹੋਈ ਹੈ ਜੀ।
ਹੂੰ। ਅੱਛਾ, ਦੱਬੀ।
ਪੈਂਤੀ ਚਾਲੀ ਵਿੱਘੇ ਹਾਂ ਪੰਚਾਇਤ ਦੇ ਕਬਜ਼ੇ 'ਚ ਹੈ।
ਹੂੰ।
ਉਹ ਵੀ ਚਲੋ ਜਿਹੜੀ ਹੋਰ ਹੈ ਲਵੇ ਆਂਢੀ ਗੁਆਂਢੀ ਨੇ, ਉਹ ਵੱਢੀ ਜਾਂਦੇ ਨੇ ਜੀ ਉਹ 'ਚੋਂ ਕੁਛ।
ਹੂੰ।
ਕਾਗਜ਼ਾਂ 'ਚ ਉਹ ਜ਼ਿਆਦੇ ਹੈ ਜੀ, ਪਰ ਵਾਹੁੰਦੇ ਘੱਟ ਹੈ ਜੀ।
ਉਹ ਇਹ ਤੋਂ ਮੰਗਾਓ, ਹਾਂ, ਥੱਲੇ ਵਾਲੀ, ਹਾਂ ਬਸ।
ਸਰ, ਜਿਹੜਾ ਥੂਹੀ ਪੱਤੀ ਵਿਖੇ ਵਰਿਆਮ ਸਿੰਘ ਨਾਮ ਦੇ ਕਿਸਾਨ ਨੇ ਪਹਿਲ ਕਦਮੀ ਕੀਤੀ ਗਈ ਆ, ਉਹਨੇ ਛੇ ਜਿਹੜੀ ਹੈਗੀ ਆ ਵਿਸਵੇ ਜ਼ਮੀਨ ਛੱਡੀ ਹੈ, ਕਿਸ ਤਰ੍ਹਾਂ ਦੇ?
ਚੰਗੀ ਪਹਿਲ ਕੀਤੀ ਹੈ ਜੀ ਵਰਿਆਮ ਸਿੰਘ ਦਾ ਪਹਿਲਾਂ ਮੈਂ ਧੰਨਵਾਦ ਕਰਦਾ ਵੀ ਸਰਕਾਰ ਵੱਲੋਂ ਚਲਾਈ ਮੁਹਿੰਮ ਦੇ ਵਿੱਚ ਉਹਨੇ ਵਧੀਆ ਯੋਗਦਾਨ ਪਾਇਆ। ਅੱਛੀ ਗੱਲ ਹੈ ਜੀ, ਕੋਈ ਤਾਂ ਅੱਗੇ ਆਇਆ ਜੀ ਨਾਭੇ ਦੇ ਵਿੱਚ।
ਕੀ ਲੱਗਦਾ ਜਿਵੇਂ ਵਰਿਆਮ ਸਿੰਘ ਨੇ ਪਹਿਲ ਕਦਮੀ ਕੀਤੀ ਹੈ, ਪੰਜਾਬ 'ਚ ਵੀ ਇਸ ਤਰ੍ਹਾਂ ਜੇ ਪਹਿਲ ਕਦਮੀ ਕਰਨ ਲੜਾਈ ਝਗੜੇ ਵੀ ਜਿਹੜੇ ਹੈਗਾ ਘੱਟ ਸਕਦੇ ਨੇ?
ਬਿਲਕੁਲ ਘੱਟ ਸਕਦੇ ਨੇ ਜੀ, ਐਂਡ ਜਿਹੜਾ ਹੈ ਹਰਿਆਵਲ ਵੱਧ ਸਕਦੀ ਹੈ ਈਵਨ ਕਿ ਕਿਉਂਕਿ ਪੰਚਾਇਤੀ ਜ਼ਮੀਨਾਂ ਜੇ ਕੋਈ ਛੱਡੇਗਾ ਤਾਂ ਉਸ 'ਤੇ ਪੇੜ ਪੌਦੇ ਜਿਹੜੇ ਹੈਗੇ ਆਉਣ ਵਾਲੇ ਸੀਜ਼ਨ ਦੇ ਵਿੱਚ ਮੈਂ ਨਾਭਾ ਸਬ ਡਿਵੀਜ਼ਨ ਦੇ ਵਿੱਚ ਤਾਂ ਜ਼ਰੂਰ ਲਗਵਾਵਾਂਗਾ ਜੀ। ਨਾਭਾ ਸਬ ਡਿਵੀਜ਼ਨ ਦੇ ਹੋਰ ਲੋਕਾਂ ਨੂੰ ਵੀ ਮੈਂ ਅਪੀਲ ਕਰਦਾ ਵੀ ਜਿਨ੍ਹਾਂ ਨੂੰ ਲੱਗਦਾ ਹੈਗਾ ਵੀ ਉਹਨਾਂ ਉਹਨਾਂ ਕੋਲ ਪੰਚਾਇਤੀ ਜ਼ਮੀਨ ਹੈਗੀ, ਉਹ ਆਪਣੇ ਆਪ ਛੱਡ ਦੇਣ ਤਾਂ ਪ੍ਰਸ਼ਾਸਨ ਜਿਹੜਾ ਪ੍ਰਸ਼ਾਸਨ ਹੈ ਉਹਨਾਂ ਦਾ ਧੰਨਵਾਦ ਕਰੇਗਾ ਜੀ।
ਪਿੰਡਾਂ ਦੀ ਡਿਵੈਲਪਮੈਂਟ 'ਚ ਵੀ ਕਾਰਗਰ ਸਿੱਧ ਹੋਵੇਗੀ ਪੰਚਾਇਤੀ ਜ਼ਮੀਨ?
ਬਿਲਕੁਲ ਹੋਏਗੀ ਜੀ, ਹਾਂਜੀ। ਪੰਚਾਇਤੀ ਜ਼ਮੀਨ ਠੇਕੇ 'ਤੇ ਚੜ੍ਹੇਗੀ ਤਾਂ ਜਿਹੜੀ ਪੰਚਾਇਤ ਨੂੰ ਆਮਦਨ ਹੋਏਗੀ ਤਾਂ ਉਹਨਾਂ ਦੇ ਪਿੰਡ 'ਤੇ ਹੀ ਲੱਗਣੀ ਹੈ ਜੀ।
ਤੇ ਇਹ ਸਾਰੀ ਜਿਹੜਾ ਬਿਨਾਂ ਪੱਖਪਾਤ ਤੋਂ ਹੋਊਗੀ ਬਿਲਕੁਲ ਜੀ? ਇਸ ਤਰ੍ਹਾਂ।
ਹਾਂ, ਬਿਲਕੁਲ, ਨਾਭਾ ਦੀ ਤਾਂ ਮੈਂ ਗਰੰਟੀ ਲੈਂਦਾ ਜੀ। ਨਾਭਾ ਦੇ ਵਿੱਚ ਤਾਂ ਬਿ ਬਿਲਕੁਲ ਬਿਨਾਂ ਪੱਖਪਾਤ ਤੋਂ ਹੋਏਗੀ।
Tej Channel ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।